ਚਲਾ ਲੈ ਕਿ ਚਲਾ ਨਹੀਂ?
ਚੱਲ ਭਾਈ।
ਨੇੜੇ ਲਾ ਲਾ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਾਨਸਾ ਦਾ ਜੋ ਸਾਡਾ ਇੱਕ ਸਾਥੀ ਹੈ ਅਵਿਨਾਸ਼ ਸਿੰਘ, ਇਸ ਨੇ ਇੱਕ ਫਾਇਨਾਂਸ ਕੰਪਨੀ ਆ ਬਠਿੰਡੇ ਦੀ ਗ੍ਰਾਮ ਹਾਊਸਿੰਗ ਕੰਪਨੀ, ਉਹਨਾਂ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਬਾਰਾਂ ਲੱਖ ਪਚੱਤਰ ਹਜ਼ਾਰ ਰੁਪਏ ਦਾ ਲੋਨ ਲਿਆ ਸੀ, ਜਿਸ ਦੀਆਂ ਇਸ ਨੇ ਬਕਾਇਦਾ ਛੱਤੀ ਕਿਸ਼ਤਾਂ ਵੀ ਭਰਤੀਆਂ ਸੀ। ਪਰ ਇਹ ਸਾਥੀ ਦੇ ਪਿਛਲੇ ਸਾਲ ਡਿੱਗਣ ਕਰਕੇ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲ ਗਏ ਸੀ, ਜਿਸ ਕਰਕੇ ਇਹ ਕੰਮ ਕਰ ਨਹੀਂ ਸਕਿਆ। ਪਰ ਕੱਲ ਕੱਲ ਨਹੀਂ ਸੌਰੀ ਅੱਜ ਸਵੇਰੇ ਕੰਪਨੀ ਵੱਲੋਂ ਇਹਦੇ ਜੋ ਸਾਡਾ ਇਹ ਸਾਥੀ ਹੈ ਇਹਦੇ ਘਰ ਨੂੰ ਜਿਹੜਾ ਸਾਡਾ ਮਾਨਸਾ ਦਾ ਪ੍ਰਸ਼ਾਸਨ ਹੈ ਡਿਊਟੀ ਤੋਂ ਪਹਿਲਾਂ ਜਾਣੀ ਇਹਨਾਂ ਨੂੰ ਉੱਠਣ ਨਹੀਂ ਦਿੱਤਾ, ਇਹਦੇ ਪਰਿਵਾਰ ਨੂੰ ਤੜਕੇ ਪਰੇਸ਼ਾਨ ਵੀ ਕੀਤਾ, ਸਾਰਾ ਸਮਾਨ ਖਿੰਡਿਆ ਤਾਂ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਸਾਰਾ ਘਰ ਸੀਲ ਕਰਤਾ, ਜਿੰਦਾ ਮਾਰਿਆ ਪਿਆ। ਅਸੀਂ ਕਹਿੰਦੇ ਆ ਵੀ ਯਾਰ ਜੇ ਬੰਦੇ ਨੇ ਪੈਸੇ ਦੇਣੇ ਨੇ ਉਹਨੂੰ ਕੁਝ ਸਮਾਂ ਦਿੱਤਾ ਜਾਵੇ, ਕਿਉਂਕਿ ਪਹਿਲਾਂ ਇਹ ਬਕਾਇਦਾ ਕਿਸ਼ਤਾਂ ਭਰੀ ਜਾਂਦਾ ਸੀ। ਕੋਈ ਇਹ ਨਹੀਂ ਹੈਗਾ ਵੀ ਬੰਦਾ ਪੈਸੇ ਭਰਨ ਨੂੰ ਤਿਆਰ ਨਹੀਂ, ਪਰ ਜੇ ਬੰਦੇ ਦੀ ਆਰਥਿਕ ਹਾਲਤ ਮਾੜੀ ਹੋ ਗਈ, ਉਹ ਨਹੀਂ ਭਰ ਸਕਦਾ, ਤਾਂ ਕਿੱਥੋਂ ਦਾ ਕਾਨੂੰਨ ਹੈ ਵੀ ਅਗਲੇ ਨੂੰ ਬੇਘਰਾ ਕੀਤਾ ਜਾਵੇ। ਇੱਕ ਪਾਸੇ ਵਿਜੇ ਮਾਲੀਏ ਵਰਗੇ, ਨੀਰਜ ਮੋਦੀ ਵਰਗੇ ਅਰਬਾਂ ਰੁਪਈਆ ਗਵਰਨਮੈਂਟ ਦਾ ਦੱਬੀ ਬੈਠੇ ਨੇ, ਉਹ ਤੇ ਕੋਈ ਨਜ਼ਰ ਨਹੀਂ ਹੈਗੀ। ਜੇ ਕੋਈ ਮਜ਼ਦੂਰ, ਜੇ ਕੋਈ ਕਿਸਾਨ ਪੰਜ ਸੱਤ ਲੱਖ ਰੁਪਈਆ ਕਿਸੇ ਨੇ ਦੇਣਾ ਤਾਂ ਇਹ ਬੈਂਕਾਂ ਵਾਲੇ ਜਾਂ ਫਾਇਨਾਂਸ ਕੰਪਨੀ ਵਾਲੇ ਉਹਦੇ ਘਰ ਨੂੰ ਤਾਲਾ ਲਾ ਦਿੰਦੇ ਨੇ। ਸੋ ਜਥੇਬੰਦੀ ਦਾ ਫੈਸਲਾ ਹੈ ਵੀ ਅਸੀਂ ਕਿਸੇ ਵੀ ਕਿਸਾਨ ਦੀ ਜ਼ਮੀਨ ਕੁਰਕ ਨਹੀਂ ਹੋਣ ਦੇਣੀ, ਕਿਸੇ ਵੀ ਮਜ਼ਦੂਰ ਦੇ ਘਰ ਨੂੰ ਜਿੰਦਰਾ ਨਹੀਂ ਲੱਗਣ ਦੇਣਾ। ਅੱਜ ਅਸੀਂ ਇਹ ਜੋ ਜਿੰਦਰਾ ਸਵੇਰੇ ਇਹਨਾਂ ਨੇ ਲਾਇਆ ਸੀ ਉਹਨੂੰ ਅਸੀਂ ਤੋੜਦੇ ਆਂ ਤੇ ਨਾਲ ਅਸੀਂ ਇਹ ਚੇਤਾਵਨੀ ਦਿੰਦੇ ਆਂ, ਕਿਉਂਕਿ ਜਿਹੜਾ ਮਾਨਸਾ ਦਾ ਸਿਵਲ ਪ੍ਰਸ਼ਾਸਨ ਹੈ ਉਹਨਾਂ ਨੇ ਆਪਦੀ ਡਿਊਟੀ ਦੇ ਆਉਣ ਤੋਂ ਪਹਿਲਾਂ, ਜਾਣੀ ਨੌਂ ਵਜੇ ਦਫ਼ਤਰ ਚਾਲੂ ਹੁੰਦੇ ਨੇ, ਇਹ ਆਪਦੀ ਗੁੰਡਾਗਰਦੀ ਤੜਕੇ ਛੇ ਵਜੇ ਕਰਕੇ ਗਏ ਨੇ। ਜਾਣੀ ਡਿਊਟੀ ਦੇ ਟਾਈਮ ਤੋਂ ਪਹਿਲਾਂ ਆ ਕੇ ਪਰਿਵਾਰ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਸਾਰਾ ਸਮਾਨ ਖਿਲਾਰਿਆ ਪਿਆ, ਉਹਨਾਂ ਨੂੰ ਮਾੜਾ ਚੰਗਾ ਬੋਲੇ ਨੇ। ਜਾਣੀ ਫਿਰ ਤੁਸੀਂ ਨੌਂ ਵਜੇ ਆਉਣਾ ਸੀ ਜੇ ਕਾਰਵਾਈ ਕਰਨੀ ਸੀ। ਸੋ ਇਸ ਕਰਕੇ ਅਸੀਂ ਜੋ ਮਾਨਸਾ ਦੇ ਪ੍ਰਸ਼ਾਸਨ ਦੀ ਵੀ ਨਿੰਦਿਆ ਕਰਦੇ ਹਾਂ, ਜਿਨ੍ਹਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ। ਹੁਣ ਅਸੀਂ ਇਹ ਜਿਹੜਾ ਜਿੰਦਾ ਇਹ ਤੋੜਦੇ ਹਾਂ।
ਇੱਕ ਮਿੰਟ, ਇੱਕ ਮਿੰਟ। ਗ੍ਰਾਮ ਹਾਊਸਿੰਗ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨਸਾ ਜ਼ਿਲ੍ਹੇ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੋਈ ਨਾ ਕੋਈ।